ਸਾਡੇ ਇੰਡੀਆ ਦੀ ਮੈਂਟੈਲਿਟੀ ਐਸੀ ਹੋ ਗਈ ਆ, ਬਿਨਾਂ ਅਨਨੈਸੈਸਰੀ ਹਰ ਬੰਦਾ ਹਾਰਨ ਤੇ ਹੱਥ ਚੁੱਕਦਾ ਹੀ ਨਹੀਂ।
ਫਿਰ ਹਾਰਨ ਗੱਲ ਨਹੀਂ ਮਾਰੀ ਜਾਂਦੇ ਆ ਬੰਦੇ।
ਇਹ ਆਪਣੀ ਆਪਣੀ ਸੋਚ ਹੈ ਜੀ।
ਵੀ ਜਲਦੀ ਨਿਕਲ ਜੂਗਾ।
ਐਦਾਂ ਨਿਕਲ ਸਕਦਾ ਤੇ ਕੱਢ ਲਵੇ, ਫਿਰ ਫਲਾਈਓਵਰ ਆਪਣਾ ਹੀ ਬਣਾਉਣਾ ਪਊਗਾ।
ਫੋਰਨ ਕੰਟਰੀ ਦੇਖ ਲਓ, ਕੁਝ ਵੀ ਦੇਖ ਲਓ, ਹਾਰਨ ਦੇ ਉੱਤੇ ਚਲਾਨ ਆ।
ਜਿੰਨੇ ਵੀ ਹੈਵੀ ਵਾਹੀਕਲ ਚਲਾਉਣ ਵਾਲੇ ਬੱਸਾਂ ਵਾਲੇ ਹੈਗੇ ਨੇ, ਇਹਨਾਂ ਦੇ ਐਡੀ ਐਡੀ ਉੱਚੀ ਉੱਚੀ ਹੌਰਨ ਲੱਗੇ, ਕੋਲੋਂ ਬੰਦਾ ਲੰਘਦਾ ਵੈਸੇ ਹੀ ਡਰ ਜਾਂਦਾ।
ਹਰ ਬੰਦੇ ਨੂੰ ਇੱਕ ਬਿਮਾਰੀ ਪੈ ਚੁੱਕੀ ਆ ਵੀ ਉਹਨੇ ਹਾਰਨ ਮਾਰਨੋਂ ਨਹੀਂ ਹਟਣਾ। ਮੈਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ ਮੰਗ ਕਰਦਾ ਵਾਂ, ਇਹ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ। ਇਹਨਾਂ ਦੀਆਂ ਸਪੈਸ਼ਲ ਕਲਾਸਿਸ ਲੱਗਣ, ਜਿਹੜੇ ਬੰਦੇ ਇਹੋ ਜਿਹੇ ਹਾਰਨ ਮਾਰਦੇ ਆ ਉਹਨਾਂ ਨੂੰ ਰੋਕਿਆ ਜਾਵੇ। ਇਹਨਾਂ ਦੇ ਮਾਲਕ ਤਕੜੇ ਸਿਸਟਮ ਦਾ ਹਿੱਸਾ ਵਾ ਕਿ ਕੋਈ 100 ਬੱਸ ਆ, ਕਿ ਕੋਈ 150 ਬੱਸ ਆ, ਉਹ ਕਹਿੰਦਾ ਕੋਈ ਗੱਲ ਨਹੀਂ ਬਾਈ ਜੀ, ਚੱਲਣ ਦਿਓ। ਮਾਈਂਡ ਕੰਮ ਨਹੀਂ ਕਰਦਾ ਔਰ ਮੈਂ ਇਸੇ ਕਾਰਨ ਸਾਡੇ ਵੱਧ ਤੋਂ ਵੱਧ ਐਕਸੀਡੈਂਟ ਹੁੰਦੇ ਨੇ।
ਐਡਾ ਮੂਰੇ ਜਾਮ ਲੱਗਿਆ, ਉਹਦੀ ਟੀ ਟੀ ਨਾਲ ਜਾਮ ਖੁੱਲ ਜੂਗਾ?
ਨਹੀਂ ਖੁੱਲਣਾ।
ਇੱਥੇ ਸਾਊਂਡ ਪੋਲੂਸ਼ਨ ਇੰਨਾ ਜ਼ਿਆਦਾ ਹੈ ਕਿ ਤੁਸੀਂ 10 ਮਿੰਟ ਲਗਾਤਾਰ ਇੱਥੇ ਖੜ ਨਹੀਂ ਸਕਦੇ। ਅਗਰ ਖੜੇ ਰਹੋਗੇ ਤਾਂ ਸਿਰ ਦੇ ਵਿੱਚ ਦਰਦ ਹੋਣਾ ਲਾਜ਼ਮੀ ਹੈ। ਸਭ ਤੋਂ ਪਹਿਲਾਂ ਤਾਂ ਇਹ ਆਵਾਜ਼ ਸੁਣ ਲਓ। ਇੱਥੇ ਕੋਈ ਵੀ ਕਿਆ ਅਜਿਹਾ ਸੈਕਿੰਡ ਗੁਜ਼ਰ ਰਿਹਾ ਹੈ ਜਿੱਥੇ ਤੁਹਾਨੂੰ ਹਾਰਨ ਦੀ ਆਵਾਜ਼ ਸੁਣਾਈ ਨਾ ਦਿੰਦੀ ਹੋਵੇ? ਹਰ ਵਹੀਕਲ, ਚਾਹੇ ਉਹ ਬੱਸਾਂ ਨੇ, ਚਾਹੇ ਉਹ ਕਾਰਾਂ ਨੇ, ਚਾਹੇ ਉਹ ਟੂ ਵੀਲਰ ਹੈ, ਹਰ ਕੋਈ ਬੰਦਾ ਹਾਰਨ ਤੋਂ ਬਿਨਾ ਨਿਕਲ ਹੀ ਨਹੀਂ ਪਾ ਰਿਹਾ। ਹਾਰਨ ਦਾ ਇਸਤੇਮਾਲ ਲਗਾਤਾਰ ਹੋ ਰਿਹਾ ਹੈ, ਜਦ ਕਿ ਸ਼ਹਿਰ ਦੇ ਵਿੱਚ ਪ੍ਰੈਸ਼ਰ ਹਾਰਨ ਮਨਾਹੀ ਹੈ, ਇਸਤੇਮਾਲ ਕਰਨਾ ਮਨਾ ਹੈ। ਇਸ ਦੇ ਬਾਵਜੂਦ ਲਗਾਤਾਰ ਹਾਰਨ ਵੱਜਦੇ ਹੋਏ ਸੁਣਾਈ ਦੇ ਰਹੇ ਨੇ। ਤੁਸੀਂ ਸੁਣ ਰਹੇ ਹੋ ਕਿਸ ਤਰ੍ਹਾਂ ਲਗਾਤਾਰ ਹਾਰਨ ਵੱਜਦੇ ਹੋਏ ਆ ਰਹੇ ਨੇ। ਜਿਹੜੇ ਲੋਕ ਇੱਥੇ ਰੂਟੀਨ 'ਚ ਰਹਿੰਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਲਾਲ ਸਿੰਘ ਸਿੱਧੂ ਹੈ ਜੀ।
ਡਾਕਟਰ ਸਾਹਿਬ, 10 ਮਿੰਟ ਲਗਾਤਾਰ ਨਹੀਂ ਖੜ ਪਾ ਰਿਹਾ, ਤੁਸੀਂ ਸੁਣ ਰਹੇ ਹੋ, ਕੋਈ ਅਜਿਹਾ ਪਲ ਨਹੀਂ ਜਿੱਥੇ ਹਾਰਨ ਸੁਣਾਈ ਨਾ ਦਿੰਦਾ ਹੋਵੇ।
ਦੇਖੋ ਜੀ, ਮੈਂ ਇੱਕ ਚੀਜ਼ ਨੋਟ ਕੀਤੀ ਆ, ਸਾਡੇ ਇੰਡੀਆ ਦੀ ਮੈਂਟੈਲਿਟੀ ਐਸੀ ਹੋ ਗਈ ਆ, ਬਿਨਾਂ ਅਨਨੈਸੈਸਰੀ ਹਰ ਬੰਦਾ ਹਾਰਨ ਤੇ ਹੱਥ ਚੁੱਕਦਾ ਹੀ ਨਹੀਂ। ਉਹਨੂੰ ਸਮਝ ਤੋਂ ਬਾਹਰ ਆ ਵੀ ਮੈਂ ਹਾਰਨ ਕਿਉਂ ਮਾਰਿਆ, ਉਹਨੂੰ ਆਪ ਨੂੰ ਨਹੀਂ ਪਤਾ ਹੁੰਦਾ। ਮੈਂ ਹੈਰਾਨ ਆ, ਫੋਰਨ ਕੰਟਰੀ ਦੇਖ ਲਓ, ਕੁਝ ਵੀ ਦੇਖ ਲਓ, ਹਾਰਨ ਦੇ ਉੱਤੇ ਚਲਾਨ ਆ ਵੀ ਹਾਰਨ ਨਹੀਂ ਮਾਰਨਾ। ਔਰ ਸਾਡੇ ਜਿੰਨੇ ਵੀ ਲਾਇਸੈਂਸ ਦਿੰਦੇ ਆ, ਸਾਡੇ ਆਫੀਸਰਾਂ ਨੂੰ ਇਹ ਚਾਹੀਦਾ ਵਾ, ਜਿਹੜਾ ਵੀ ਬੰਦਾ ਨਵਾਂ ਲਾਇਸੈਂਸ ਅਪਲਾਈ ਕਰਦਾ, ਉਹਨੂੰ ਬਕਾਇਦਾ ਦੱਸਿਆ ਜਾਵੇ, ਵੀਰੇ ਹਾਰਨ ਨਾਟ ਅਲਾਊਡ ਆ।
ਪਹਾੜੀ ਏਰੀਏ 'ਚ ਵੀ ਨਾਟ ਅਲਾਊਡ ਆ, ਤੇ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਹਰ ਬੰਦਾ ਹੌਰਨ ਟੂ ਟੂ ਟੂ, ਪਤਾ ਨਹੀਂ ਇਹਨੂੰ ਧਵਨੀ ਪੋਲੂਸ਼ਨ ਕਹਿੰਦੇ ਆ। ਇਹਦੇ ਨਾਲ ਬ੍ਰੇਨ ਤੇ ਇੰਨਾ ਕੁ ਅਸਰ ਪੈਂਦਾ ਵਾ ਵੀ ਹਰ ਬੰਦੇ ਦਾ ਜਿਹੜਾ ਬ੍ਰੇਨ ਆ, ਮਾਈਂਡ ਕੰਮ ਨਹੀਂ ਕਰਦਾ। ਔਰ ਮੈਂ ਇਸੇ ਕਾਰਨ ਸਾਡੇ ਵੱਧ ਤੋਂ ਵੱਧ ਐਕਸੀਡੈਂਟ ਹੁੰਦੇ ਨੇ। ਕਿਸੇ ਵੀ ਏਰੀਏ 'ਚ ਜਦੋਂ ਹੌਰਨ ਵੱਜਦਾ ਵਾ ਟੂ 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 ਟੂ, ਉਹ ਕਿਤੇ ਨਾ ਕਿਤੇ ਕੁਛ ਨਾ ਕੁਛ ਉਸੇ ਵੇਲੇ ਥੋੜੀ ਦੇਰ 'ਚ ਹੀ ਐਕਸੀਡੈਂਟ ਹੋ ਜਾਂਦਾ ਵਾ।
ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਬ੍ਰੇਨ ਤੇ ਹੈ ਨਾ ਅਸਰ ਹੁੰਦਾ। ਹੁਣ ਮੈਂ ਖੁਦ ਬੋਲ ਰਿਹਾ, ਮੈਨੂੰ ਜ਼ੋਰ ਲਗਾਉਣਾ ਪੈ ਰਿਹਾ, ਤੁਸੀਂ ਬੋਲ ਰਹੇ ਹੋ, ਜ਼ੋਰ ਲਗਾਉਣਾ ਪੈ ਰਿਹਾ, ਆਪਾਂ ਨੂੰ ਇੱਕ ਦੂਜੇ ਦੀ ਆਵਾਜ਼ ਨਹੀਂ ਸੁਣ ਰਹੀ।
ਆਹ ਤੁਸੀਂ ਦੇਖ ਲਓ, ਆਹ ਦੇਖੋ, ਆਹ ਕੋਲੋਂ ਲੰਘ ਰਿਹਾ, ਕੋਈ ਲੰਘ ਰਿਹਾ, ਇਹਦਾ ਕੋਈ ਮਤਲਬ ਨਹੀਂਗਾ। ਰੋਡ ਖਾਲੀ ਆ, ਉਹਨੇ ਹੌਰਨ ਮਾਰੀ ਜਾਣਾ, ਕਿਉਂਕਿ ਉਹਦੇ ਦਿਮਾਗ 'ਚ ਆ ਵੀ ਮੈਂ ਹੌਰਨ ਮਾਰਨਾ ਵਾ। ਹਰ ਬੰਦੇ ਨੂੰ ਇੱਕ ਬਿਮਾਰੀ ਪੈ ਚੁੱਕੀ ਆ ਵੀ ਉਹਨੇ ਹੌਰਨ ਮਾਰਨੋਂ ਨਹੀਂ ਹਟਣਾ, ਕਿਉਂਕਿ ਉਹਨੂੰ ਦੱਸਿਆ ਹੀ ਨਹੀਂ ਜਾਂਦਾ ਵੀ ਹੌਰਨ ਦਾ ਨੁਕਸਾਨ ਆ। ਇਹਨੂੰ ਧਵਨੀ ਪੋਲੂਸ਼ਨ ਕਹਿੰਦੇ ਆ, ਇਹ ਨਹੀਂ ਮਾਰਨਾ ਚਾਹੀਦਾ। ਮੈਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ ਮੰਗ ਕਰਦਾ ਵਾਂ, ਇਹ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ।
ਅੱਛਾ, ਇੱਕ ਚੀਜ਼ ਹੋਰ ਹੈ, ਕੰਨਾਂ ਤੇ ਜਿਹੜੇ ਆਸ-ਪਾਸ ਦੇ ਲੋਕ ਨੇ, ਆਹ ਬਿਨਾਂ ਕੋਈ ਮਤਲਬ ਨਹੀਂ, ਸਾਰੀ ਸੜਕ ਖਾਲੀ ਹੈ,
ਆਹ ਦੇਖੋ, ਆਹ ਤੁਹਾਡੇ ਸਾਹਮਣੇ ਆ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਇਹਨਾਂ ਦਾ,
ਬਸ ਹਾਰਨ ਉਹੀ ਆਦਤ ਪੈ ਗਈ ਇੱਕ।
ਆਦਤ ਪੈ ਗਈ ਹੈ, ਇਹਨਾਂ ਦੀ ਹੈਬਿਟ ਬਣ ਚੁੱਕੀ ਆ। ਇਹਨਾਂ ਦੀਆਂ ਸਪੈਸ਼ਲ ਕਲਾਸਿਸ ਲੱਗਣ, ਜਿਹੜੇ ਬੰਦੇ ਇਹੋ ਜਿਹੇ ਹਾਰਨ ਮਾਰਦੇ ਆ ਉਹਨਾਂ ਨੂੰ ਰੋਕਿਆ ਜਾਵੇ ਤਾਂ ਜੋ ਆਮ ਸਮਾਜ ਦਾ ਭਲਾ ਹੋ ਸਕੇ।
ਅੱਛਾ, ਜਿਹੜੇ ਇੱਥੇ ਆਸ-ਪਾਸ ਲੋਕ ਰਹਿੰਦੇ ਉਹਨਾਂ ਨੂੰ ਕਿੰਨਾ ਅਸਰ ਹੁੰਦਾ ਹੋਊਗਾ?
ਤੁਸੀਂ ਉਹਨਾਂ ਨੂੰ ਛੱਡੋ, ਪੰਜਾਬ ਦੇ ਜਿੰਨੇ ਲੋਕ ਆ, ਮੈਂ ਕਿਤੇ ਵੀ ਜਾਂਦੇ ਆ, ਉਹ ਹਾਈਪਰ ਹੁੰਦੇ ਨੇ। ਕਿਉਂ ਹਾਈਪਰ ਹੁੰਦੇ ਨੇ? ਨਿਊਰੋ ਪੇਸ਼ੈਂਟ ਵੱਧ ਗਏ। ਨਿਊਰੋ ਪੇਸ਼ੈਂਟ ਕਿਉਂ ਵਧਣਗੇ? ਆ ਜਿਹੜਾ ਵਾ ਸ਼ੋਰ ਨਹੀਂ ਸੁਣਨਾ ਚਾਹੁੰਦੇ, ਸਾਨੂੰ ਧੱਕੇ ਨਾਲ ਸੁਣਾਇਆ ਜਾ ਰਿਹਾ, ਉਹਦੇ ਕਰਕੇ ਇਹ ਹੋ ਰਿਹਾ ਜੀ।
ਬਿਲਕੁਲ ਸਹੀ। ਕਾਰਨ ਇਹ ਹੈ ਕਿ ਨੈਗੇਟਿਵ ਸਾਊਂਡ ਔਰ ਪੋਜ਼ਿਟਿਵ ਸਾਊਂਡ ਦਾ ਬਹੁਤ ਫਰਕ ਪੈਂਦਾ ਸਾਡੇ ਦਿਮਾਗ ਦੇ ਉੱਤੇ। ਜਦੋਂ ਅਸੀਂ ਅਨਨੈਸੈਸਰੀ ਟੀ ਟੀ ਪੀ ਪੀ ਸੁਣੀ ਜਾਣੀ ਹੈ ਤਾਂ ਕਿਤੇ ਨਾ ਕਿਤੇ ਸਟ੍ਰੈਸ 'ਚ ਵੀ ਆ ਜਾਂਦੇ, ਉਕਤਾਹਟ ਵੀ ਹੁੰਦੀ ਹੈ, ਇਹ ਖਿੱਚ ਦਾ ਵੀ ਕਾਰਨ ਬਣ ਜਾਂਦਾ।
ਇੱਥੋਂ ਬੰਦਾ ਜਦੋਂ ਸ਼ਹਿਰ ਚੋਂ ਆਪਾਂ ਘਰ ਜਾਂਦੇ ਹਾਂ, ਸਵੇਰ ਤੋਂ ਸ਼ਾਮ ਲੈ ਕੇ ਆਪਾਂ ਕੰਮ ਕਰਦੇ ਹਾਂ, ਉਸ ਤੋਂ ਬਾਅਦ ਕੀ ਹੁੰਦਾ ਵਾ, ਘਰ ਜਾਂਦੇ ਹਾਂ, ਜਾਂਦੇ ਹੀ ਘਰੇ ਕੋਈ ਮਾੜੀ ਜਿਹੀ ਵੀ ਗੱਲ ਹੋਵੇ ਸਾਨੂੰ ਹਾਈਪਰ ਹੋ ਜਾਂਦੇ ਹਾਂ, ਉਸ ਵੇਲੇ ਘਰਦਿਆਂ ਦੇ ਪੈ ਜਾਂਦੇ ਹਾਂ। ਪਹਿਲੇ ਖਿਜਿਆ ਆਇਆ ਹੁੰਦਾ ਸਾਰੀ ਦਿਹਾੜੀ ਟੀ ਟੀ ਟੂੰ ਟਾਂ ਸੁਣ ਕੇ। ਇਹੀ ਕਾਰਨ ਆ ਘਰਾਂ 'ਚ ਕਲੇਸ਼ ਵੀ ਵੱਧ ਤੋਂ ਵੱਧ ਪੈ ਰਹੇ ਨੇ।
ਅੱਛਾ, ਇਹਦਾ ਹੱਲ ਕੀ ਹੋ ਸਕਦਾ? ਕਿ ਟ੍ਰੈਫਿਕ ਸਮੱਸਿਆ ਇਹਦੀ ਕਾਰਨ ਹੈ ਕਿ ਮਤਲਬ ਹੱਲ ਕੀ ਹੈ? ਸਮਝਦਾਰੀ ਵਰਤੀ ਜਾਵੇ ਜਾਂ ਥੋੜਾ ਜਿਹਾ ਪੇਸ਼ੈਂਸ ਰੱਖੇ ਜਾਣ ਵੀ ਨਿਕਲ ਜੂਗੀ ਟ੍ਰੈਫਿਕ, ਹਾਰਨ ਦੀ ਲੋੜ ਨਹੀਂ ਹੈ?
ਕੁਛ ਨਹੀਂ ਕਰਨਾ ਚਾਹੀਦਾ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਵਾਂ, ਭਾਰਤ ਸਰਕਾਰ ਤੋਂ ਮੰਗ ਕਰਦਾ ਵਾਂ, ਜਿਹੜੇ ਵੀ ਬੰਦੇ ਦਾ ਲਾਇਸੈਂਸ ਬਣਾਇਆ ਜਾਵੇ, ਇਹ ਨਾ ਹੋਵੇ ਵੀ ਉਹਨੂੰ ਪਤਾ ਹੀ ਕੁਛ ਨਾ ਹੋਵੇ, ਉਹਨੂੰ ਪੂਰੀ ਉਹਦੀਆਂ ਕਲਾਸਿਸ ਲੱਗਣ, ਉਹਨੂੰ ਉਹਦੇ ਬਾਰੇ ਦੱਸਿਆ ਜਾਵੇ ਵੀ ਤੂੰ ਏਦਾਂ ਹਾਰਨ ਮਾਰਨਾ ਵਾ, ਇੱਥੇ ਲਾਈਟਸ ਔਨ ਕਰਨੀਆਂ ਨੇ, ਆਹ ਤੇਰੇ ਇੰਡੀਕੇਸ਼ਨ ਨੇ, ਆਹ ਤੇਰੇ ਐਰੋ ਨੇ, ਤੂੰ ਇੱਧਰੋਂ ਜਾਣਾ ਉੱਧਰੋਂ ਜਾਣਾ। ਕਿਸੇ ਨੂੰ ਕੁਛ ਨਹੀਂ ਪਤਾ, ਬਸ ਅਪਲਾਈ ਕੀਤਾ, ਲਾਇਸੈਂਸ ਬਣ ਗਿਆ, ਫੀਸਾਂ ਦਿੱਤੀਆਂ, ਆ ਜਾਓ। ਇਹਦੇ ਬਾਰੇ ਪੂਰੀ ਜਾਣਕਾਰੀ ਬਕਾਇਦਾ ਕਲਾਸਿਸ ਲੱਗਣ, ਫਿਰ ਦੱਸਿਆ ਜਾ ਸਕਦਾ, ਤਾਂ ਹੀ ਇਸ ਸਮਾਜ ਦਾ ਭਲਾ ਹੋ ਸਕਦਾ।
ਅੱਛਾ, ਐਡੇ ਜਿਹੜੇ ਹੈਵੀ ਬੱਸਿਸ ਚਲਾਉਂਦੇ ਆ ਹਨਾ, ਇਹਨਾਂ ਨੂੰ ਤਾਂ ਕਿਸੇ ਦੀ ਦੱਸਣ ਦੀ ਲੋੜ ਨਹੀਂ, ਫਿਰ ਇਹ ਪ੍ਰੈਸ਼ਰ ਹਾਰਨ ਕਿਉਂ ਨਹੀਂ ਬੰਦ ਕਰਦੇ?
ਇਹਨਾਂ ਦੇ ਮਾਲਕ ਤਕੜੇ ਸਿਸਟਮ ਦਾ ਹਿੱਸਾ ਵਾ ਕਿ ਕੋਈ 100 ਬੱਸ ਆ, ਕਿ ਕੋਈ 150 ਬੱਸ ਆ, ਉਹ ਕਹਿੰਦਾ ਕੋਈ ਗੱਲ ਨਹੀਂ ਬਾਈ ਜੀ, ਚੱਲਣ ਦਿਓ, ਇੱਥੇ ਤਾਂ ਬੰਦਾ ਥੱਲੇ ਆ ਜਾਵੇ ਤਾਂ ਨਹੀਂ ਪਰਵਾਹ ਕਰਦੇ, ਤੁਸੀਂ ਹੌਰਨ ਦੀ ਗੱਲ ਕਰਦੇ ਹੋ। ਬੰਦਾ ਥੱਲੇ ਆ ਜਾਏ ਕਿਸੇ ਵੀ ਵੱਡੀ ਟਰਾਂਸਪੋਰਟ ਦਾ, ਉਹ ਜਲਦੀ ਜਾਂਦੇ ਨਹੀਂ, ਕਹਿੰਦੇ ਕੋਈ ਗੱਲ ਨਹੀਂ। ਜਿਨ੍ਹਾਂ ਦਾ ਮਰਿਆ ਉਹ ਵਿਚਾਰੇ ਰੋਪੜ ਕੇ ਘਰੇ ਚੱਲ ਜਾਂਦੇ ਆ ਥਾਣੇ, ਉਸ ਤੋਂ ਇਲਾਵਾ ਕੁਝ ਨਹੀਂ ਹੁੰਦਾ। ਇਸ ਕਰਕੇ ਇਹਨਾਂ ਨੂੰ ਵੀ ਜਿੰਨੇ ਵੀ ਲਾਇਸੈਂਸ ਦਿੱਤੇ ਜਾਂਦੇ ਆ ਤਾਂ ਦਿੱਤੇ ਜਾਣ ਜੇ ਉਹਨਾਂ ਨਿਯਮਾਂ ਦੀਆਂ ਪਾਲਣਾ ਕੀਤੀਆਂ ਜਾਣ।
ਬਿਲਕੁਲ ਸਹੀ, ਨਿਯਮਾਂ ਦੀ ਜਿਹੜੀ ਆ ਪਾਲਣਾ ਕੀਤੀ ਜਾਵੇ, ਅਨਨੈਸੈਸਰੀ ਹਾਰਨ ਤੋਂ ਬਚਿਆ ਜਾਵੇ। ਵੀਰਾ ਜੀ, ਕਾਰਨ ਕੀ ਆ? ਤੁਸੀਂ ਕਿੰਨੀ ਕੁ ਦੇਰ ਤੋਂ ਇੱਥੇ ਖੜੇ ਹੋ?
ਮੈਨੂੰ 10-15 ਮਿੰਟ ਤੱਕ ਹੋ ਗਏ ਨੇ ਇੱਥੇ ਖੜਦੇ ਨੂੰ।
ਤੇ ਹਾਰਨ ਕਿੰਨੀ ਕੁ ਟਾਈਮ ਹੋਇਆ ਵੀ ਸੁਣਿਆ ਨਹੀਂ?
ਸੁਣਿਆ ਨਹੀਂ, ਬਾਰ-ਬਾਰ ਹੀ ਵੱਜੀ ਜਾਂਦਾ ਪਿਆ। ਨਾ ਕੋਈ ਇੱਥੇ ਸਿਸਟਮ ਹੈ, ਨਾ ਕੁਛ ਹੈ। ਇਹ ਜਿੰਨੇ ਵੀ ਹੈਵੀ ਵਾਹੀਕਲ ਚਲਾਉਣ ਵਾਲੇ ਬੱਸਾਂ ਵਾਲੇ ਹੈਗੇ ਨੇ, ਇਹਨਾਂ ਦੇ ਐਡੀ ਐਡੀ ਉੱਚੀ ਉੱਚੀ ਹੋਰਨ ਲੱਗੇ, ਕੋਲੋਂ ਬੰਦਾ ਲੰਘਦਾ ਵੈਸੇ ਹੀ ਡਰ ਜਾਂਦਾ ਹੈ। ਦਿਮਾਗ ਦੇ ਉੱਤੇ ਪੈਂਦਾ ਹੈ, ਪਿੱਛੇ ਵਾਲਾ ਬੰਦਾ ਵੈਸੇ ਹੀ ਡਰ ਜਾਂਦਾ ਕਿ ਯਾਰ ਕਿਤੇ ਉੱਪਰ ਨਾ ਚੜ ਜੇ। ਵੈਸੇ ਵੀ ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਤੁਸੀਂ ਉਹਨਾਂ ਦੀ ਚੈੱਕ ਵੀ ਕਰਾਓਗੇ ਨਾ, ਲਾਇਸੈਂਸ ਵੀ ਉਹਨਾਂ ਦੇ ਕਿਸੇ ਕੋਲ ਹੈ ਨਹੀਂਗੇ। ਜਾਂ ਤਾਂ ਉਹਨਾਂ ਦੇ ਚਲਾਨ ਹੋਏ ਹੋਏ ਨੇ ਤੇ ਨਾ ਜਾਂ ਤਾਂ ਉਹਨਾਂ ਦੇ ਰੱਦ ਹੋ ਗਏ ਹੋਏ ਨੇ ਲਾਇਸੈਂਸ।
ਅੱਛਾ, ਆਹ ਦੇਖੋ ਨਾ, ਆਹ ਟ੍ਰੈਫਿਕ ਦੇ ਪਿੱਛੇ ਟ੍ਰੈਫਿਕ ਚੱਲ ਰਹੀ ਹੈ, ਉਸ ਦੇ ਬਾਵਜੂਦ ਦੋਨੇ ਹੀ ਹਾਰਨ ਮਾਰਦੇ ਹੋਏ ਜਾ ਰਹੇ, ਜਦ ਕਿ ਉਹਨੂੰ ਪਤਾ ਵੀ ਉਹਦੇ ਮੂਹਰੇ ਜਾਮ ਹੈਗਾ।
ਜਾਮ ਹੈਗਾ ਕਿ ਉਹ ਕਹਿੰਦੇ ਕਿ ਪਹਿਲੇ ਮੈਂ ਲੰਘ ਲਵਾਂ, ਉਹ ਕਹਿੰਦਾ ਮੈਂ ਪਹਿਲੇ ਲੰਘ ਲਵਾਂ, ਪਰ ਇਹਨਾਂ ਦਾ ਕੋਈ ਸਿਸਟਮ ਨਹੀਂ ਆ। ਤੁਸੀਂ ਵਾਹੀਕਲ ਸਾਰੇ ਦੇਖ ਲਓ, ਇੱਕ ਦੂਜੇ ਦੇ ਮਗਰ ਲਾ ਕੇ ਖੜੇ ਨੇ। ਰਸਤਾ ਪੂਰਾ ਦੇਖੋ, ਪੂਰਾ ਜਾਮ ਕੀਤਾ ਪਿਆ ਇਹਨਾਂ ਨੇ। ਜਿੰਨੇ ਵੀ ਬੰਦੇ ਨੇ, ਇਹਨਾਂ ਕੋਲ ਕਿਸੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਰਾਤੀ ਵੇਲੇ ਜਦੋਂ ਗੱਡੀਆਂ ਚਲਾਉਂਦੇ, ਇਹਨਾਂ ਦੀ ਭਾਵੇਂ ਅੱਖਾਂ ਚੈੱਕ ਕਰਾ ਲਓ, ਇਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ, ਨਾ ਹੀ ਇਹ ਬੰਦਾ ਚੱਕਣ ਲੱਗਿਆ ਦੇਖਦੇ ਨੇ। ਸਭ ਤੋਂ ਜ਼ਿਆਦਾ ਐਕਸੀਡੈਂਟ ਇਹਨਾਂ ਕਰਕੇ ਹੀ ਹੁੰਦੇ ਨੇ ਇਹ।
ਇੱਥੇ ਕਾਰਨ ਆ ਦੇਖਿਓ, ਭੀੜ ਲੱਗੀ ਹੈ ਨਾ, ਟ੍ਰੈਫਿਕ ਜਾਮ ਹੈ, ਉਹ ਹਾਰਨ ਮਾਰ ਰਿਹਾ, ਉਹਦੇ ਪਿੱਛੇ ਉਹ ਹਾਰਨ ਮਾਰ ਰਿਹਾ, ਉਹਦੇ ਪਿੱਛੇ ਉਹ ਹਾਰਨ ਮਾਰ ਰਿਹਾ, ਜਦ ਕਿ ਇਹਨਾਂ ਨੂੰ ਪਤਾ ਵੀ ਅੱਗੇ ਨਿਕਲੂਗਾ ਤਾਂ ਹੀ ਇਹ ਪਿੱਛੇ ਵਾਲਾ ਜਾਊਗਾ ਨਾ।
ਇਹ ਜਿਹੜੇ ਹਾਰਨ ਮਾਰ ਰਹੇ ਆ ਨਾ, ਇਹਨਾਂ ਦੀ ਮੈਂਟੈਲਿਟੀ ਬਣ ਚੁੱਕੀ ਆ। ਇਹਨਾਂ ਨੂੰ ਅੱਗੇ ਪਿੱਛੇ ਨਾਲ ਕੋਈ ਮਤਲਬ ਨਹੀਂ, ਬਸ ਦਿਮਾਗ ਜਾਂ ਮੈਂ ਟੀ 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 ਕਰਨੀ ਆ, ਹੋਰ ਇਹਨਾਂ ਨੂੰ ਕੋਈ ਮਤਲਬ ਨਹੀਂਗਾ। ਜੇ ਕੋਈ ਬੋਲਦਾ ਤਾਂ ਲੜਦੇ ਆ, ਹੋਰ ਕੁਝ ਨਹੀਂਗਾ।
ਜੇ ਟੀਟੀ, ਇਹਦਾ ਮਤਲਬ ਆ ਟੀਟੀ ਨਾਲ ਜਲਦੀ।
ਆਹ ਦੇਖੋ ਤੁਹਾਡੇ ਸਾਹਮਣੇ ਹੀ ਆ, ਇਹਦੀ ਟੀ ਨਾਲ ਕੋਈ ਫਰਕ ਥੋੜਾ ਪੈਣਾ। ਉਹ ਦਸਵੇਂ ਬੰਦੇ ਨੂੰ ਤਾਂ ਸੁਣਦਾ ਹੀ ਨਹੀਂ ਪਿਆ, ਇਹਨੇ ਮਾਰੀ ਜਾਣਾ, ਇਹਨੇ ਆਪਣਾ ਕੰਮ ਕਰ ਜਾਣਾ ਵਾ, ਹੋਰ ਕੁਝ ਨਹੀਂ ਹੈਗਾ। ਮਤਲਬ ਬਸ ਕੰਮ ਇੰਨਾ ਕੀ ਆ।
ਇਹਨਾਂ ਨੇ ਆਪਣੇ ਹਾਰਨ ਜਿਹੜੇ ਆ ਮਾਰੀ ਜਾਣੇ, ਲਗਾਤਾਰ ਉਂਗਲ ਰੱਖੀ ਰੱਖਣੀ ਆ। ਦੇਖੋ ਨਹੀਂ, ਮੂਹਰੇ ਟ੍ਰੈਫਿਕ ਜਾਮ ਆ, ਤੁਹਾਨੂੰ ਵੀ ਦਿਖਦਾ ਹਾਰਨ।
ਮੈਂ ਦੇਖ ਰਿਹਾ ਵਾ, ਮੈਂ ਨਾ ਏਦਾਂ ਨਹੀਂ ਹੋਰਨ ਮਾਰਦਾ ਹੁੰਦਾ। ਮੈਂ ਹਰ ਇੱਕ ਕਿਸੇ ਨੂੰ ਕਹਿੰਦਾ ਵਾ ਪਿੱਛੇ ਵਾਲੇ ਨੂੰ ਵੀ ਭਾਈ ਅੱਗੇ ਹੋਰਨ ਮਾਰਦਾ ਕੋਈ ਫਾਇਦਾ ਨਹੀਂ ਹੈਗਾ। ਇਹ ਗੱਲ ਹੋ ਜਾਂਦੀ ਆ ਭਾਈ ਮੇਰੀ।
ਤੇ ਹਾਰਨ ਲੱਗਦਾ ਕਿ ਮੂਹਰੇ ਜਦੋਂ ਟ੍ਰੈਫਿਕ ਜਾਮ ਆ, ਦਿਖਦਾ ਟ੍ਰੈਫਿਕ ਜਾਮ ਹੈ, ਹੈਨਾ, ਫਿਰ ਹਾਰਨ ਗੱਲ ਹੀ ਮਾਰੀ ਜਾਂਦੇ ਆ ਬੰਦੇ।
ਇਹ ਆਪਣੀ ਆਪਣੀ ਸੋਚ ਹੈ ਜੀ।
ਵੀ ਜਲਦੀ ਨਿਕਲ ਜੂ ਮੈਂ,
ਐਦਾਂ ਨਿਕਲ ਸਕਦਾ ਤੇ ਕੱਢ ਲਵੇ, ਫਿਰ ਫਲਾਈਓਵਰ ਆਪਣਾ ਹੀ ਬਣਾਉਣਾ ਪਊਗਾ।
ਆਪਣਾ ਹੀ ਫਲਾਈਓਵਰ ਬਣਾਉਣਾ ਪਊਗਾ। ਇਹ ਦੇਖੋ, ਪੂਰੀ ਰੋਡ ਜਾਮ ਹੈ, ਲੇਕਿਨ
ਸਾਰਿਆਂ ਦੇ ਚਲਾਨ ਹੁੰਦੇ, ਇਹਨਾਂ ਨੂੰ ਕੋਈ ਪੁੱਛਣ ਵਾਲੇ ਨਹੀਂ, ਕੋਈ ਡਾਕੂਮੈਂਟ ਨਹੀਂ, ਕੋਈ ਕੁਛ ਨਹੀਂ, ਇਹਨਾਂ ਨੂੰ ਕੋਈ ਪੁੱਛਣ ਵਾਲਾ।
ਇਹ ਰੇੜੀ ਬਿਲਕੁਲ ਇਹ ਜਿਹੜੇ ਜਗਾੜੂ ਤਿਆਰ ਕੀਤੇ ਆ ਜਾਂ ਬੱਸਾਂ ਵਾਲੇ ਪ੍ਰੈਸ਼ਰ ਹਾਰਨ ਵਾਲੇ ਆ, ਸਭ ਨੂੰ ਪਤਾ ਕਿ ਸਾਨੂੰ ਨਿਕਲਣ ਲੱਗੇ ਟਾਈਮ ਲੱਗਣਾ ਹੈ, ਲੇਕਿਨ ਬਾਵਜੂਦ ਇਸ ਦੇ ਸਭ ਨੇ ਆਪਣੀਆਂ ਉਂਗਲਾਂ ਹਾਰਨ ਤੇ ਰੱਖੀਆਂ ਹੋਈਆਂ ਨੇ ਔਰ ਬੱਸਾਂ ਵਾਲੇ ਲਗਾਤਾਰ ਪ੍ਰੈਸ਼ਰ ਹਾਰਨ ਮਾਰ ਮਾਰ ਕੇ ਜਿਹੜਾ ਹੈ ਹਟਾਉਣ ਦੀ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਇਹਦੇ ਨਾਲ ਟ੍ਰੈਫਿਕ ਜਲਦੀ ਰਸਤਾ ਦੇ ਦੇਗੀ। ਲੇਕਿਨ ਕੀ ਹਾਰਨ ਮਾਰਨ ਨਾਲ ਟ੍ਰੈਫਿਕ ਚੱਲ ਸਕਦੀ ਹੈ, ਅੱਗੇ ਖੁੱਲਿਆ ਜਾਮ ਖੁੱਲ ਸਕਦਾ ਹੈ। ਜਿਹੜੇ ਟ੍ਰੈਫਿਕ ਮੁਲਾਜ਼ਮ, ਟ੍ਰੈਫਿਕ ਜਿਹੜੇ ਅਧਿਕਾਰੀ ਨੇ, ਕੋਸ਼ਿਸ਼ ਕਰ ਰਹੇ ਨੇ ਟ੍ਰੈਫਿਕ ਨੂੰ ਚਲਾਉਣ ਦੀ, ਲੇਕਿਨ ਟ੍ਰੈਫਿਕ ਹੈ ਕਿ ਲਗਾਤਾਰ ਹਾਰਨ ਦਾ ਇਸਤੇਮਾਲ ਕਰਦੀ ਹੋਈ ਆ ਰਹੀ ਹੈ ਕਿ ਸ਼ਾਇਦ ਇਹਦੇ ਨਾਲ ਉਹਨਾਂ ਨੂੰ ਰਸਤਾ ਜਲਦੀ ਮਿਲ ਜਾਵੇ। ਦੋਨੋਂ ਪਾਸਿਓਂ ਜਿਹੜੀ ਹੈ ਟ੍ਰੈਫਿਕ ਚੱਲਦੀ ਹੋਈ ਔਰ ਲੇਕਿਨ ਹਾਰਨ ਲਗਾਤਾਰ ਵੱਜਦੇ ਹੋਏ ਸੁਣਾਈ ਦੇ ਰਹੇ ਨੇ ਔਰ ਬੱਸਾਂ ਵਾਲੇ ਲਗਾਤਾਰ ਪ੍ਰੈਸ਼ਰ ਹਾਰਨ ਦਾ ਇਸਤੇਮਾਲ ਕਰ ਰਹੇ ਨੇ। ਕਿਸੇ ਨੂੰ ਪਰਵਾਹ ਨਹੀਂ ਹੈ ਕਿ ਆਖਰ ਕਿਉਂ ਇੰਨਾ ਪ੍ਰੈਸ਼ਰ ਹਾਰਨ ਦਾ ਇਸਤੇਮਾਲ ਕੀਤਾ ਜਾਂਦਾ ਔਰ ਕਿੰਨੀਆਂ ਇਹਦੇ ਨਾਲ ਦਿੱਕਤਾਂ ਹੋ ਸਕਦੀਆਂ ਨੇ, ਕਿੰਨੀਆਂ ਪਰੇਸ਼ਾਨੀਆਂ ਹੋ ਸਕਦੀਆਂ ਨੇ। ਅੱਛਾ ਵੀਰਾ ਜੀ, ਕਿੰਨਾ ਕੁ ਟਾਈਮ ਹੋਇਆ ਤੁਹਾਨੂੰ ਇੱਥੇ ਖੜੇ ਨੂੰ?
ਅੱਧਾ ਘੰਟਾ ਹੋ ਗਿਆ।
ਅੱਧੇ ਘੰਟੇ 'ਚ ਕੋਈ ਏਦਾਂ ਦਾ ਸਮਾਂ ਗਿਆ ਜਦੋਂ ਹਾਰਨ ਨਾ ਸੁਣਿਆ ਹੋਵੇ ਕੰਨ 'ਚ?
ਨਹੀਂ ਨਹੀਂ ਭਾਜੀ, ਇਦਾਂ ਨਹੀਂ।
ਇਹ ਕਿਉਂ ਲੋਕ ਲਗਾਤਾਰ ਪੀ ਪੀ ਟੀ ਟੀ ਮਾਰੀ ਜਾਂਦੇ ਆ?
ਉਹ ਗਰਮੀ ਕਰਕੇ ਭਾਜੀ, ਗਰਮੀ ਕਰਕੇ ਥੋੜਾ ਕਰਦੇ ਖੜਨ ਕਰਕੇ, ਹੋਰ ਤਾਂ ਕੁਝ ਨਹੀਂ।
ਨਹੀਂ, ਐਡਾ ਮੂਹਰੇ ਜਾਮ ਲੱਗਿਆ, ਉਹਦੀ ਟੀ ਟੀ ਨਾਲ ਜਾਮ ਖੁੱਲ ਜੂਗਾ?
ਨਹੀਂ ਖੁੱਲਣਾ।
ਫਿਰ ਕਾਰਨ?
ਉਹ ਕਾਰਨ ਕੀ ਆ, ਉਹ ਪਰੇਸ਼ਾਨ ਹੁੰਦੇ, ਅੰਦਰੋਂ ਹੀ ਮਾਰਦੇ ਰਹਿੰਦੇ, ਉਹ ਇੱਕ ਤਰ੍ਹਾਂ ਦਿਲ ਨੂੰ ਤਸੱਲੀ ਮਿਲਦੀ ਹੈ।
ਅੱਛਾ।
ਹਾਂ, ਤਾਂ ਕਰਕੇ ਲੱਗੇ ਰਹਿੰਦੇ, ਹੋਰ ਤਾਂ ਕੋਈ ਗੱਲ ਨਹੀਂ।
ਤੇ ਸਿਰ ਦਰਦ ਔਰ ਕੰਨਾਂ ਦਾ ਜਿਹੜਾ ਨੁਕਸਾਨ?
ਉਹ ਤਾਂ ਹੋਣਾ ਹੀ ਆ ਭਾਜੀ, ਉਹ ਤਾਂ ਸਹਿਣਾ ਹੀ ਪੈਣਾ ਜਦੋਂ ਖੜੇ ਭੀੜ 'ਚ।
ਤਾਂ ਸਭ ਤੋਂ ਬਿਜ਼ੀ ਚੌਂਕ ਦੀਆਂ ਤਸਵੀਰਾਂ ਔਰ ਇੱਕ ਪਲ ਲਈ ਵੀ ਤੁਸੀਂ ਇੱਥੇ ਹਾਰਨ ਬੰਦ ਸੁਣਾਈ ਨਹੀਂ ਦੇਊਗਾ। ਇੱਥੇ ਹਰ ਸੈਕਿੰਡ, ਹਰ ਪਲ ਜਿਹੜਾ ਟੀ ਟੀ ਪੀ ਪੀ ਬੜੇ ਹਾਰਨ ਜਿਹੜੇ ਨੇ ਲਗਾਤਾਰ ਵੱਜਦੇ ਹੋਏ ਸੁਣਾਈ ਦਿੰਦੇ ਨੇ। ਕਾਰਨ ਇਹੀ ਹੈ ਕਿ ਸ਼ਾਇਦ ਟ੍ਰੈਫਿਕ ਜਿਹੜੀ ਹੈ ਜਲਦੀ ਨਿਕਲ ਜਾਏਗੀ, ਪਰ ਲੋਕਾਂ ਨੂੰ ਇੰਨੀ ਸਮਝ ਹੋਣੀ ਚਾਹੀਦੀ ਹੈ ਕਿ ਅਗਰ ਤੁਹਾਡੇ ਅੱਗੇ ਜਾਮ ਹੈ ਤਾਂ ਤੁਹਾਡੇ ਹਾਰਨ ਦੇ ਨਾਲ ਜਿਹੜੀ ਹੈ ਇਸ ਲਗਾਤਾਰ ਚੱਲਦੀ ਹੋਈ ਟ੍ਰੈਫਿਕ ਜਿਹੜੀ ਹੈ ਹਾਲਾਂਕਿ ਨਿਕਲ ਰਹੀ ਹੈ, ਉਸ ਦੇ ਬਾਵਜੂਦ ਲੋਕ ਹਾਰਨ ਦਾ ਇਸਤੇਮਾਲ ਲਗਾਤਾਰ ਕਰਦੇ ਨੇ। ਸ਼ਾਇਦ ਉਹਨਾਂ ਦੀ ਇਹ ਮੈਂਟੈਲਿਟੀ ਬਣ ਚੁੱਕੀ ਹੈ ਕਿ ਉਹਨਾਂ ਦੇ ਬਲੋ ਕਰਨ ਨਾਲ, ਉਹਨਾਂ ਦੇ ਹਾਰਨ ਵਜਾਉਣ ਨਾਲ ਸ਼ਾਇਦ ਉਹਨਾਂ ਨੂੰ ਰਸਤਾ ਜਿਹੜਾ ਹੈ ਉਹ ਜਲਦੀ ਮਿਲ ਜਾਏਗਾ। ਲੇਕਿਨ ਕਿਤੇ ਨਾ ਕਿਤੇ ਇਸ ਮੈਂਟੈਲਿਟੀ ਤੋਂ ਛੁਟਕਾਰਾ ਪਾਣਾ ਵੀ ਜ਼ਰੂਰੀ ਹੈ। ਕਾਰਨ ਇਹ ਹੈ ਕਿ ਇਸ ਤਰ੍ਹਾਂ ਦਾ ਪੋਲੂਸ਼ਨ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਤੁਹਾਡੀ ਆਪਣੀ ਜਿਹੜੀ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ। ਅਗਰ ਮੈਂ ਤੁਹਾਨੂੰ ਦਿਖਾਵਾਂ ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਇਸ ਚੌਂਕ ਦੀ ਜਿਹੜੀ ਡੀਬੀ ਹੈ ਉਹ 90 95 ਤੱਕ ਪਹੁੰਚਦੀ ਹੈ। 90 95 ਡੀਬੀ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਇਸ ਚੌਂਕ ਦੇ ਵਿੱਚ ਨਜ਼ਦੀਕ ਜਿਹੜਾ ਮੀਟਰ ਦੱਸ ਰਿਹਾ ਹੈਗਾ ਕਿ ਇੱਥੇ ਸਾਊਂਡ ਪੋਲੂਸ਼ਨ ਹੈ। ਦੇਖੋ, ਇਹ 90 95 ਤੱਕ ਜਾਂਦਾ ਹੈ ਔਰ ਨਾਰਮਲ ਜਿਹੜਾ ਹੈਗਾ 50 55 ਡੀਬੀ ਤੱਕ ਹੋਣਾ ਚਾਹੀਦਾ, ਜਦ ਕਿ ਇਹ 95, 90 ਤੋਂ 95 ਡੀਬੀ ਤੱਕ ਸਾਊਂਡ ਪੋਲੂਸ਼ਨ ਜਾਂਦਾ। ਤਾਂ ਸੋਚੋ ਕਿ ਕੰਨਾਂ ਨੂੰ, ਦਿਮਾਗ ਨੂੰ ਇਸ ਦਾ ਕਿੰਨਾ ਨੁਕਸਾਨ ਹੁੰਦਾ ਹੋਵੇਗਾ। ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.